ਬਹੁਤ ਵਧੀਆ ਔਸ਼ਧੀ ਆ ਇਹ। ਤੁਸੀਂ ਐਂ ਦੇਖ ਲਓ, ਇਹ ਤਿੰਨ ਤੋਂ ਪੰਜ ਦਿਨ ਦੇ ਵਿੱਚ ਵਾਲ ਝੜਨੇ ਬੰਦ ਹੋ ਜਾਂਦੇ ਨੇ। ਪੰਦਰਾਂ ਦਿਨ ਦੇ ਵਿੱਚ ਨਾ ਤਾਂ ਸ਼ਿਕਰੀ ਅ, ਨਾ ਖਾਜ ਹੋਊਗੀ ਮੂੰਹ, ਨਾ ਵਾਲ ਝੜਨਗੇ।
ਜਿਹਨੂੰ ਆਪਾਂ ਡੈਂਡਰਫ ਕਹਿੰਦੇ ਆ।
ਹਾਂਜੀ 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 ਉਹ ਤਾਂ ਦਿਖਣੀ ਨਹੀਂ ਕਿੱਧਰ ਗਈ ਪੰਦਰਾਂ ਦਿਨ 'ਚ ਜੀ।
ਠੀਕ ਹੈ ਜੀ।
ਦਿਨ ਪੰਦਰਾਂ ਦੇ ਵਿੱਚ ਝੜੇ ਹੋਏ ਵਾਲ ਵੀ ਇਹਦੇ ਨਾਲ ਆਉਂਗੇ, ਕਿਸੇ ਦਾ ਗੰਜਾ ਪਾਣਾ, ਸਿਰ 'ਚ ਤੇਲ ਲਾਉਣਾ ਸਵੇਰੇ ਸ਼ਾਮ ਲਾ ਕੇ ਧੁੱਪ ਲਵਾਉਣੀ ਆ, ਗੰਜਾ ਪਾਣਾ, ਉੱਥੇ ਵਾਲ ਆਉਣੇ ਸ਼ੁਰੂ ਹੋ ਜਾਂਦੇ ਨੇ। ਬਹੁਤ ਵਧੀਆ ਔਸ਼ਧੀ ਆ, ਪੂਰੀ ਗਾਰੰਟੀ ਆ। ਇਹਦਾ ਰੇਟ ਹੈਗਾ, ਜੇ ਅਗਲੇ ਨੂੰ ਪੰਦਰਾਂ ਦਿਨ 'ਚ ਨਾ ਫਰਕ ਪਵੇ ਤੇ ਚੌਦਾਂ ਸੌ ਰੁਪਇਆ ਵਾਪਸ ਦੂੰ ਮੈਂ ਜੀ, ਡਬਲ ਕਰਕੇ।
ਕਿ ਸਿਰਫ ਇਹ ਤੇਲ ਦੇ ਨਾਲ ਕਾਫੀ ਜ਼ਿਆਦਾ ਫਰਕ ਪੈ ਜਾਂਦਾ ਹੈ ਵਾਲਾਂ ਦੇ hair growth, hair loss, dandruff ਜਾਂ ਫਿਰ ਹੇਅਰ ਰਿਲੇਟਡ ਕੋਈ ਵੀ ਪ੍ਰੋਬਲਮਸ ਹੋ, ਉਹਦਾ ਸਭ ਦਾ ਇੱਕ ਹੀ ਇੱਕ ਛੋਟੀ ਜੀ ਬੋਤਲ ਦੇ ਅੰਦਰ ਸੋਲੂਸ਼ਨ ਹੈ।
ਇੱਕ ਇੱਕ ਗੱਲ ਹੋਰ ਕਹਾਂਗੇ ਅਸੀਂ ਵੀ ਕੋਈ ਦੋ ਚਾਰ ਪੰਜ ਨਾ ਲੈ ਕੇ ਜਾਵੇ, ਪਹਿਲਾਂ ਇੱਕ ਸ਼ੀਸ਼ੀ ਲੈ ਕੇ ਜਾਵੇ ਅਗਲਾ, ਇੱਕ ਲੈ ਕੇ ਲੈ ਕੇ ਜਾਵੇ, ਫਿਰ ਹੋਰ ਲੈ ਕੇ ਜਾਵੇ ਤੇਲ।
ਜੀ।
ਕੋਈ ਵਿਸ਼ਵਾਸ ਪਹਿਲਾਂ ਜ਼ਰੂਰੀ ਹੁੰਦਾ, ਮੁੜ ਕੇ ਪੂਰੀ ਜ਼ਿੰਦਗੀ ਦੇ ਵਿੱਚ ਵਾਲ ਝੜਨਗੇ ਨਹੀਂ ਜੀ, ਐਂ ਗਰੋਥ ਹੋਊਗੀ।
ਜੇਕਰ ਤੁਸੀਂ ਵੀ ਹੋ ਪਰੇਸ਼ਾਨ ਬਾਲਾਂ ਤੋਂ ਰਿਲੇਟਡ ਜਾਂ ਬਾਲ Hair ਲਾਸ से रिलेटेड या बाल झड़ते हैं आप लोगों के, तो उसके लिए भी यहाँ पर एक सोल्यूशन है और ये कहते हैं कि बिल्कुल अच्छी तरीके से आराम पड़ेगा। ਗੱਲ ਕਰਦੇ ਹਾਂ ਆਪਾਂ ਵੈਦ ਜੀ ਨਾਲ ਹੀ। ਵੈਦ ਜੀ, ਹੇਅਰ ਲਾਸ ਦੇ ਲਈ ਵੀ ਜਾਂ ਬਾਲ ਕਿਸੇ ਦੇ ਝੜਦੇ ਹੋਣ, ਉਹਦਾ ਵੀ ਕੋਈ ਇਲਾਜ ਹੈ?
ਹਾਂਜੀ ਬਿਲਕੁਲ ਜੀ, ਪਰਮਾਤਮਾ ਦੀ ਕਿਰਪਾ ਹੈ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਬਾਬਾ ਵੀਰਮਦਾਸ ਮਹਾਰਾਜ ਜੀਆਂ ਦੀ। ਕਿਸੇ ਦੇ ਵਾਲ ਝੜਦੇ ਹੋਣ, ਸ਼ਿਕਰੀ ਪੈਦਾ ਹੁੰਦੀ, ਖਾਰਸ਼ ਹੁੰਦੀ ਹੋਵੇ, ਠੀਕ ਹੈ ਜੀ, ਸਿਰ ਦਾ ਗੰਜਾਪਣ ਹੋਵੇ, ਇਹ ਬਹੁਤ ਅੱਛੀ ਔਸ਼ਧੀ ਆ। ਉਮਰ ਤੋਂ ਜਿਵੇਂ ਬਚਪਨ ਤੋਂ ਬਾਅਦ ਜਿਵੇਂ ਵੀਹ ਸਾਲ ਦੇ, ਪੱਚੀ ਸਾਲ ਦੇ ਚਿੱਟੇ ਵਾਲ ਆਉਣ ਲੱਗ ਜਾਂਦੇ ਆ, ਉਹ ਚਿੱਟੇ ਵਾਲ ਨਹੀਂ ਆਉਣਗੇ। ਬਹੁਤ ਵਧੀਆ ਔਸ਼ਧੀ ਆ ਇਹ। ਤੁਸੀਂ ਐਂ ਦੇਖ ਲਓ, ਇਹ ਤਿੰਨ ਤੋਂ ਪੰਜ ਦਿਨ ਦੇ ਵਿੱਚ ਵਾਲ ਝੜਨੇ ਬੰਦ ਹੋ ਜਾਂਦੇ ਨੇ। ਪੰਦਰਾਂ ਦਿਨ ਦੇ ਵਿੱਚ ਨਾ ਤਾਂ ਸ਼ਿਕਰੀ ਨਾ ਖਾਜ ਹੋਊਗੀ ਮੂੰਹ, ਨਾ ਵਾਲ ਝੜਨਗੇ।
ਜਿਹਨੂੰ ਆਪਾਂ ਡੈਂਡਰਫ ਕਹਿੰਦੇ ਆ।
ਹਾਂਜੀ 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 ਉਹ ਤਾਂ ਦਿਖਣੀ ਨਹੀਂ ਕਿੱਧਰ ਗਈ ਪੰਦਰਾਂ ਦਿਨ 'ਚ ਜੀ।
ਠੀਕ ਹੈ ਜੀ।
ਦਿਨ ਪੰਦਰਾਂ ਦੇ ਵਿੱਚ ਝੜੇ ਹੋਏ ਵਾਲ ਵੀ ਇਹਦੇ ਨਾਲ ਆਉਂਗੇ, ਕਿਸੇ ਦਾ ਗੰਜਾ ਪਾਣਾ, ਸਿਰ 'ਚ ਤੇਲ ਲਾਉਣਾ ਸਵੇਰੇ ਸ਼ਾਮ ਲਾ ਕੇ ਧੁੱਪ ਲਵਾਉਣੀ ਆ, ਗੰਜਾ ਪਾਣਾ, ਉੱਥੇ ਵਾਲ ਆਉਣੇ ਸ਼ੁਰੂ ਹੋ ਜਾਂਦੇ ਨੇ। ਬਹੁਤ ਵਧੀਆ ਔਸ਼ਧੀ ਆ, ਪੂਰੀ ਗਾਰੰਟੀ ਆ। ਇਹਦਾ ਰੇਟ ਹੈਗਾ ਸੱਤ ਸੌ ਰੁਪਈਆ। ਜੇ ਅਗਲੇ ਨੂੰ ਪੰਦਰਾਂ ਦਿਨ 'ਚ ਨਾ ਫਰਕ ਪਵੇ ਤੇ ਚੌਦਾਂ ਸੌ ਰੁਪਈਆ ਵਾਪਸ ਦੂੰ ਮੈਂ ਜੀ, ਡਬਲ ਕਰਕੇ।
ਠੀਕ ਹੈ ਜੀ। ਸੱਤ ਸੌ ਰੁਪਏ ਦੇ ਤੇਲ ਦੇ ਨਾਲ ਤੁਹਾਨੂੰ hair fall, dandruff, hair related ਕੋਈ ਵੀ ਪ੍ਰੋਬਲਮ ਹੋ, ਜਿੱਥੇ ਇੰਨੇ ਮਹਿੰਗੇ ਮਹਿੰਗੇ ਟ੍ਰੀਟਮੈਂਟ ਕਰਾਉਣੇ ਪੈਂਦੇ ਨੇ, ਕਈ ਲੋਕਾਂ ਨੂੰ ਨਏ ਨਏ ਬੋਟੌਕਸ, ਅਲੱਗ-ਅਲੱਗ ਟ੍ਰੀਟਮੈਂਟ ਕਰਾਉਣੇ ਪੈਂਦੇ ਨੇ, ਜੇ ਉਹਦਾ ਸੋਲਿਊਸ਼ਨ ਆ ਸੱਤ ਸੌ ਰੁਪਏ ਦੀ ਸ਼ੀਸ਼ੇ 'ਚ ਹੁੰਦਾ ਤਾਂ ਜ਼ਰੂਰ ਕਰਾਉਣਾ ਚਾਹੀਦਾ। ਤੇ ਹੋਰ ਕੀ ਕੀ ਪ੍ਰੋਬਲਮਸ ਇਹਦੇ ਨਾਲ ਆਪਾਂ ਕਰ ਸਕਦੇ ਹਾਂ, ਠੀਕ ਹੋ ਸਕਦੀਆਂ ਨੇ? ਮਤਲਬ ਮੇਜਰ ਤਾਂ ਹੇਅਰ ਫਾਲ ਦੀ ਪ੍ਰੋਬਲਮ ਹੋ ਗਈ, ਡੈਂਡਰਫ ਦੀ ਹੋ ਗਈ।
ਇਹ ਮੇ ਮੇਨ ਸਿਰਫ ਵਾਲਾਂ ਵਾਸਤੇ ਹੀ ਆ ਇਹ। ਜਿਵੇਂ ਵਾਲ ਕਿਸੇ ਦੀ ਗਰੋਥ ਘੱਟ ਹੁੰਦੀ ਆ, ਵਾਲ ਬਹੁਤ ਲੰਬੇ ਕਰਨੇ ਆ ਨੇ ਅਤੇ ਗਰੋਥ ਵੱਧ ਜਾਂਦੀ ਆ ਵਾਲਾਂ ਦੀ, ਅਤੇ ਗੰਜਾਪਣ ਠੀਕ ਕਰਨਾ ਅਤੇ ਕਾਲੇ ਸ਼ਾਹ ਹੋਣਗੇ ਵਾਲ, ਅਤੇ ਇਹਦੇ ਵਿੱਚ ਗੁਣ ਨੇ ਜੀ ਸਾਰੇ।
ਇੰਨੇ ਮਹਿੰਗੇ ਮਹਿੰਗੇ ਟ੍ਰੀਟਮੈਂਟ ਅਸੀਂ ਹੇਅਰ ਤੋਂ ਰਿਲੇਟਡ ਕਰਾਉਂਦੇ ਹਾਂ, ਹੇਅਰ ਟ੍ਰਾਂਸਪਲਾਂਟ ਕਰਾਉਣ ਦੀ ਵੀ ਕੋਸ਼ਿਸ਼ ਕਰਦੇ ਹਾਂ। ਜੇ ਹੇਅਰ ਟ੍ਰਾਂਸਪਲਾਂਟ ਸਿਰਫ ਤੁਸੀਂ ਕਹਿ ਲਓ ਕਿ ਇਹ ਕਹਿੰਦੇ ਨੇ ਕਿ ਅ, ਕੁਝ ਹੀ ਦਿਨਾਂ ਦੇ ਅੰਦਰ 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 ਹੀ ਹੇਅਰ ਗਰੋਥ ਸਟਾਰਟ ਹੋ ਜਾਂਦੀ ਹੈ, ਤੇ ਇਹ ਤੇਲ ਹੈ ਜਿਹੜਾ ਇਹ ਕਹਿ ਰਹੇ ਨੇ ਕਿ ਸਿਰਫ ਇਹ ਤੇਲ ਦੇ ਨਾਲ ਕਾਫੀ ਜ਼ਿਆਦਾ ਫਰਕ ਪੈ ਜਾਂਦਾ ਹੈ ਵਾਲਾਂ ਦੇ hair growth, hair loss, dandruff ਜਾਂ ਫਿਰ ਹੇਅਰ ਰਿਲੇਟਡ ਕੋਈ ਵੀ ਪ੍ਰੋਬਲਮਸ ਹੋ, ਉਹਦਾ ਸਭ ਦਾ ਇੱਕ ਹੀ ਇੱਕ ਛੋਟੀ ਜੀ ਬੋਤਲ ਦੇ ਅੰਦਰ ਸੋਲੂਸ਼ਨ ਹੈ।
ਇੱਕ ਇੱਕ ਗੱਲ ਹੋਰ ਕਹਾਂਗੇ ਅਸੀਂ ਵੀ ਕੋਈ ਦੋ ਚਾਰ ਪੰਜ ਨਾ ਲੈ ਕੇ ਜਾਵੇ, ਪਹਿਲਾਂ ਇੱਕ ਸ਼ੀਸ਼ੀ ਲੈ ਕੇ ਜਾਵੇ ਅਗਲਾ, ਇੱਕ ਲੈ ਕੇ ਲੈ ਕੇ ਜਾਵੇ, ਫੇਰ ਹੋਰ ਲੈ ਕੇ ਜਾਵੇ ਤੇਲ।
ਜੀ।
ਕੋਈ ਵਿਸ਼ਵਾਸ ਪਹਿਲਾਂ ਜ਼ਰੂਰੀ ਹੁੰਦਾ। ਇੱਕ ਸ਼ੀਸ਼ੇ ਨੇ ਹੀ ਸਾਰਾ ਠੀਕ ਕਰ ਦੇਣਾ ਜੀ, ਬਾਕੀ ਫੇਰ ਲੈ ਕੇ ਜਾਵੇ।
बिल्कुल।
ਪੰਜ ਤੋਂ ਸੱਤ ਸ਼ੀਸ਼ੀਆਂ ਦਾ ਕੋਰਸ ਆ ਜੀ, ਬਿਲਕੁਲ ਮੁੜ ਕੇ ਪੂਰੀ ਜ਼ਿੰਦਗੀ ਦੇ ਵਿੱਚ ਵਾਲ ਝੜਨਗੇ ਨਹੀਂ ਜੀ, ਐਂ ਗਰੋਥ ਹੋਊਗੀ।
सो एक बेसिक सिस्टम के साथ अगर अपना Hair से रिलेटेड कोई भी प्रॉब्लम भी रिजॉल्व करना चाहते हो तो ये बेस्ट सोल्यूशन है हर प्रॉब्लम के लिए। Thank you.